ਮੈਨੂੰ 90% ਯੂਥ ਮੈਨੂੰ ਬਾਈ ਜੀ ਕਹਿੰਦਾ। ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਲੈਂਦੇ ਆ, ਨਹੀਂ ਤਾਂ ਕਾਕਾ ਜੀ, ਰਜਵਾੜਾ ਜੀ, ਰਾਜਾ ਸਾਹਿਬ, ਵੱਡੇ ਸਾਹਿਬ, ਛੋਟੇ ਸਾਹਿਬ, ਇਹੀ ਨਹੀਂ ਮੁੱਕਦੇ ਸੀ। ਮੈਂ ਤੁਹਾਡੀ ਭੜਾਸ ਦੇਖ ਰਿਹਾ ਚੀਕਾਂ ਦੇ ਰੂਪ 'ਚ। 15 ਕੁ ਸਕਿੰਟ, 15 ਕੁ ਸਕਿੰਟ ਮੈਂ ਲੋਕਾਂ ਨੂੰ ਦੇ ਦੇਣਾ ਉਹਨਾਂ 15 ਕੁ ਸਕਿੰਟ ਤਾਂ ਕਿ ਆਪਣੀ ਭੜਾਸ ਕੱਢ ਲੈਣ। ਭੜਾਸ ਵੀ ਤਿੰਨ ਪੀੜ੍ਹੀਆਂ ਦੀ ਪਈ ਹੈ, ਕਿਹੜਾ ਅੱਜ ਦੀ ਹੈ। ਅਕਾਲੀ ਆ ਕਾਂਗਰਸੀ, ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਲੈ ਗਏ ਜਾਂ ਰਹਿ ਗਈਆਂ। ਮੈਂ ਤੁਹਾਡੀ ਭੜਾਸ ਦੇਖ ਰਿਹਾ ਚੀਕਾਂ ਦੇ ਰੂਪ 'ਚ, ਨਾਅਰਿਆਂ ਦੇ ਰੂਪ 'ਚ। ਮੈਂ ਹਰੇਕ ਜਗ੍ਹਾ ਤੇ ਜਾ ਕੇ 15 ਕੁ ਸਕਿੰਟ, 15 ਕੁ ਸਕਿੰਟ ਮੈਂ ਲੋਕਾਂ ਨੂੰ ਦੇ ਦੇਣਾ ਉਹਨਾਂ 15 ਕੁ ਸਕਿੰਟ ਤਾਂ ਕਿ ਆਪਣੀ ਭੜਾਸ ਕੱਢ ਲੈਣ। ਭੜਾਸ ਵੀ ਤਿੰਨ ਪੀੜ੍ਹੀਆਂ ਦੀ ਪਈ ਹੈ, ਕਿਹੜਾ ਅੱਜ ਦੀ ਹੈ, 70 ਸਾਲ ਦੀ ਭੜਾਸ ਹੈ। ਸੋ ਇਹਨੂੰ ਹੁਣ ਕੱਢਣਾ ਤਾਂ ਜ਼ਰੂਰੀ ਹੈ, ਨਹੀਂ ਤਾਂ ਅੰਦਰ ਪਥਰੀ ਹੋ ਜੂ। ਸੋ ਇਸ ਕਰਕੇ ਮੈਂ 15 ਸਕਿੰਟ ਦਿੰਨਾ, ਚੀਕਾਂ ਮਾਰ ਲਓ, ਨਾਰੇ ਲਾ ਲਓ, ਜੋ ਮਰਜ਼ੀ। ਮਾਈਕ ਮੈਂ ਤੁਹਾਡੇ ਵੱਲ ਨੂੰ ਕਰ ਦੂੰਗਾ। ਆਪਕਾ ਸਮੇਂ ਸ਼ੁਰੂ ਹੋਤਾ ਹੈ ਅਬ। ਇਨਕਲਾਬ, ਇਨਕਲਾਬ! ਵੀਰੋ, 43,000 ਨੌਕਰੀਆਂ ਦਿੱਤੀਆਂ 2 ਸਾਲ 'ਚ। ਵੀਰੋ, ਬਿਜਲੀ ਤੁਹਾਨੂੰ ਫ੍ਰੀ ਮਿਲਦੀ ਹੈ, ਖੇਤਾਂ ਵਾਲੀ ਬਿਜਲੀ 24 ਘੰਟੇ ਤੇ ਨਾਲੇ ਦਿਨੇ ਮਿਲਦੀ ਹੈ। ਸੋ ਵੀਰੋ, ਆ ਦੂਜੇ ਫਿਰਦੇ ਨੇ, ਇੱਕ ਤਾਂ ਆ ਪਿਆਰ ਹੈ, ਆ ਗੱਡੀ 'ਚ ਮੈਨੂੰ ਲੱਗਦਾ ਕੁਇੰਟਲ ਫੁੱਲ ਆ ਗਏ ਹੋਣੇ। ਇੱਕ ਪੈਟਰੋਲ ਪੰਪ ਤੇ ਦੋ ਤਿੰਨ ਵਾਰੀ ਖੜਾ ਕੇ ਸਾਨੂੰ ਗੱਡੀ ਥੋੜੀ ਜਗ੍ਹਾ ਬਣਾਉਣੀ ਪੈਂਦੀ ਹੈ ਬੈਠਣ ਵਾਸਤੇ, ਫੁੱਲ ਥੋੜੇ ਜਿਹੇ ਘਟਾ ਦਿੰਨੇ ਆ। ਵੀਰੋ, ਇੱਕ ਪਾਸੇ ਤਾਂ ਆ ਪਿਆਰ ਹੈ, ਆ ਪੱਗਾਂ ਭਰੀਆਂ ਪਈਆਂ ਹੈਨਾ, ਇੱਕ ਪਾਸੇ ਤਾਂ ਆ ਪਿਆਰ ਹੈ, ਦੂਜੇ ਪਾਸੇ ਅਕਾਲੀ ਆ ਕਾਂਗਰਸੀ, ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਲੈ ਗਏ ਜਾਂ ਰਹਿ ਗਈਆਂ। ਹਾਂ, ਗੱਡੀ ਤੇ ਉੱਤੇ ਛੱਤ ਪਾਈ ਹੋਈ ਹੈ ਉਹ, ਹਾਂ, ਉਹ ਧੁੱਪ ਲੱਗਦੀ ਹੈ ਨਾ। ਟੈਂਪਰੇਚਰ ਪੁੱਛ ਕੇ ਜਾਂਦੇ ਨੇ ਸੁਖਬੀਰ ਬਾਦਲ ਹੋਰੀ, ਕਿਤਨਾ ਟੈਂਪਰੇਚਰ ਹੈ, how much is the temperature? ਉਹ ਕਹਿੰਦੇ 40 ਡਿਗਰੀ। ਓਕੇ, 30 ਡਿਗਰੀ ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਇਹ ਪੰਜਾਬ ਬਚਾਉਂਦੇ ਆ 30 ਡਿਗਰੀ ਸੈਲਸੀਅਸ ਤੇ। ਅਸੀਂ ਨਿਕਲੇ ਹੋਏ ਆ ਭਾਦੋਂ ਦੀਆਂ ਧੁੱਪਾਂ ਚੋਂ, ਅਸੀਂ ਨਿਕਲੇ ਹੋਏ ਆ ਪਿੰਡਾਂ ਚੋਂ, ਸਾਡੀ ਕੀ ਰੀਸ ਕਰ ਲੈਣਗੇ ਇਹ? ਸੋ ਵੀਰੋ, ਪਹਿਲੀ ਵਾਰ ਹੋਇਆ ਕਿ ਸਰਕਾਰ ਆਪਣੀ ਬਣੀ ਹੈ, ਆਪਣੀ। ਮੈਨੂੰ 90% ਯੂਥ ਮੈਨੂੰ ਬਾਈ ਜੀ ਕਹਿੰਦਾ। ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਲੈਂਦੇ ਆ, ਨਹੀਂ ਤਾਂ ਕਾਕਾ ਜੀ, ਰਜਵਾੜਾ ਜੀ, ਰਾਜਾ ਸਾਹਿਬ, ਵੱਡੇ ਸਾਹਿਬ, ਛੋਟੇ ਸਾਹਿਬ, ਇਹੀ ਨਹੀਂ ਮੁੱਕਦੇ ਸੀ। ਸੋ ਹੁਣ ਤੁਹਾਨੂੰ ਆਪਣਾਪਣ ਲੱਗਦਾ ਨਾ, ਨੇੜੇ ਖੜ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ, ਨਹੀਂ ਤਾਂ ਪਹਿਲਾਂ ਕਿੱਥੇ ਆਉਂਦੇ ਸੀ ਉਹ?
ਨੇੜੇ ਚਿੜੀ ਨਹੀਂ ਫੜਕਣ ਦਿੰਦੇ ਸੀ ਉਹ। ਨਾ ਜੀ ਨਾ, ਇੱਥੇ ਨੇੜੇ ਆਉਣ ਨਹੀਂ ਦਿੰਦੇ ਸੀ। ਤੁਹਾਡੀਆਂ ਵੋਟਾਂ ਲੈਣੀਆਂ ਬਸ, ਉਦੋਂ ਮੁੜ ਕੇ ਮਹਿਲਾਂ ਦੇ ਕਰ ਲਏ ਦਰਵਾਜ਼ੇ ਬੰਦ ਅੰਦਰੋਂ। ਜਿੱਤਣ ਤੋਂ ਬਾਅਦ ਕੀ ਕਰਦੇ ਸੀ? ਮਹਿਲਾਂ ਦੇ ਦਰਵਾਜ਼ੇ ਅੰਦਰੋਂ ਬੰਦ ਕਰ ਲੈਂਦੇ ਸੀ। ਐਤਕੀ ਫਿਰ ਲੋਕਾਂ ਨੇ ਕੀ ਕੀਤਾ? ਲੋਕਾਂ ਨੇ ਬਾਹਰੋਂ ਬੰਦ ਕਰਤੇ। ਜਦੋਂ ਬਾਹਰ ਨਿਕਲਣ ਲੱਗੇ ਕਹਿੰਦੇ ਖੁੱਲਦਾ ਨਹੀਂ, ਉਹ ਕਹਿੰਦੇ ਨਹੀਂ ਜੀ, ਇਹ ਤਾਂ ਬਾਹਰੋਂ ਲਾ ਗਏ ਲੋਕ, ਹੁਣ ਰਹੋ ਉੱਥੇ ਹੀ। ਹੁਣ ਇੱਥੇ ਚੀਕੂ ਸੀਤਾਫਲ ਬੜੇ ਇੱਥੇ ਦੇਖੇ ਨੇ। ਮੈਂ ਤਾਂ ਬਾਈ ਗੋਡ ਜਿਹੜੇ ਘਰ 'ਚ ਉੱਥੇ ਰਹਿੰਦੀ ਸੀ, ਅਰੂਸਾ ਰਹਿੰਦੀ ਸੀ ਉੱਥੇ, ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਪਹਿਲਾਂ। ਮੈਂ ਕਿਹਾ ਪਤਾ ਨਹੀਂ ਕਿੰਨੇ ਕੁ ਪਾਪ ਹੋਏ ਹੋਣੇ ਇੱਥੇ, ਪੈੜਾ ਹੀ ਮਾੜਾ। ਮੈਂ ਕਿਹਾ ਹੋਰ ਨੈਗੇਟਿਵਿਟੀ ਭਰੀ ਪਈ ਹੈ, ਨੈਗੇਟਿਵਿਟੀ। ਸੋਫੇ ਬਦਲਾਏ ਮੈਂ ਤਾਂ, ਮੈਂ ਕਿਹਾ ਇਹਨਾਂ ਸੋਫਿਆਂ ਤੇ ਬਹਿ ਕੇ ਬੜੇ ਗਲਤ ਫੈਸਲੇ ਹੋਏ ਹੋਏ ਨੇ, ਸਹੀ ਕਰਾਂਗੇ, ਸਹੀ ਕਰਾਂਗੇ। ਸੋ ਵੀਰੋ, ਹਾਂਜੀ, 2 ਵਜੇ ਨੂੰ, 4 ਤਰੀਕ ਨੂੰ 2 ਵਜੇ ਨੂੰ। ਨਹੀਂ ਨਹੀਂ, 2 ਤਾਂ ਜ਼ਿਆਦੇ ਨੇ, ਦੇਖੋ ਡੂਢ ਤੇ ਸੌਦਾ ਮੁੱਕ ਕਰ ਦਿਆਂ। 1:35 ਤੇ ਚਲੋ, ਨਾ ਤੇਰੇ ਨਾ ਮੇਰੇ, 1:35 ਤੇ ਅਨੰਦਪੁਰ ਸਾਹਿਬ ਦਾ ਰਿਜ਼ਲਟ ਆ ਜਾਊਗਾ ਜੀ। ਲੋਕ ਕਹਤਾ ਜੀ, ਦੋਨੋਂ ਦੋਨੋਂ ਹੱਥ ਉੱਪਰ ਕਰਕੇ ਇਨਕਲਾਬ, ਇਨਕਲਾਬ। ਮੈਂ ਤੁਹਾਡੀ ਭੜਾਸ ਦੇਖ ਰਿਹਾ ਚੀਕਾਂ ਦੇ ਰੂਪ 'ਚ, ਨਾਰਿਆਂ ਦੇ ਰੂਪ 'ਚ। ਮੈਂ ਹਰੇਕ ਜਗ੍ਹਾ ਤੇ ਜਾ ਕੇ 15 ਕੁ ਸਕਿੰਟ, 15 ਕੁ ਸਕਿੰਟ ਮੈਂ ਲੋਕਾਂ ਨੂੰ ਦੇ ਦੇਣਾ ਉਹਨਾਂ 15 ਕੁ ਸਕਿੰਟ, ਤਾਂ ਕਿ ਆਪਣੀ ਭੜਾਸ ਕੱਢ ਲੈਣ। ਭੜਾਸ ਵੀ ਤਿੰਨ ਪੀੜ੍ਹੀਆਂ ਦੀ ਪਈ ਹੈ, ਕਿਹੜਾ ਅੱਜ ਦੀ ਹੈ, 70 ਸਾਲ ਦੀ ਭੜਾਸ ਹੈ।